ਬਿਲਾਵਲ ਮਹਿਲਾ ਪੰਜਵਾਂ। ਸ਼ੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਖੀ ਆਓ ਸਖੀ ਵਸ ਆਓ ਸਖੀ, ਅਸੀਂ ਪਿਰ ਕਾ ਮੰਗਲ ਗਾਵੈ। ਤਜ ਮਾਨ ਸਖੀ ਤਜ ਮਾਨ ਸਖੀ, ਮਤ ਆਪਣੇ ਪ੍ਰੀਤਮ ਪਾਵੈ। ਤਜ ਮਾਨ ਮੋਹ ਵਿਕਾਰ ਦੂਜਾ, ਸੇਵ ਏਕ ਨਿਰੰਜਨੋ। ਲਗ ਚਰਨ ਸ਼ਰਨ ਦਇਆਲ ਪ੍ਰੀਤਮ, ਸਗਲ ਦੁਰਤ ਬਿਖੰਡਨੋ। ਹੋਏ ਦਾਸ ਦਾਸੀ ਤਜ ਉਦਾਸੀ, ਬਹੁੜ ਵਿਧੀ ਨਾ ਧਾਵਾਂ। ਨਾਨਕ ਭਇੰਪੈ ਕਰੋ ਕਿਰਪਾ, ਤਾਮ ਮੰਗਲ ਗਾਵਾਂ। ਅੰਮ੍ਰਿਤ ਪ੍ਰਿਅ ਕਾ ਨਾਮ ਮੈਂ ਅੰਧੁਲੇ ਟੋਹਨੀ, ਉਹ ਜੋ ਹੈ ਬਹੁ ਪ੍ਰਕਾਰ ਸੁੰਦਰ ਮੋਹਨੀ। ਮੋਹਨੀ ਮਹਾ ਵਿਚਿੱਤਰ ਚੰਚਲ, ਅਨਕ ਭਾਵ ਦਿਖਾਵੈ। ਹੋਏ ਢੀਠ ਮੀਠੀ ਮਨੈ ਲਾਗੈ, ਨਾਮ ਲੈਣ ਨਾ ਆਵੈ। ਗ੍ਰਹਿ ਬਨੈ ਤੀਰੈ ਬਰਤ ਪੂਜਾ, ਬਾਟ ਘਾਟੈ ਜੋਹਨੀ। ਨਾਨਕ ਭਇੰਪੈ ਦਇਆ ਧਾਰੋ, ਮੈਂ ਨਾਮ ਅੰਧੁਲੇ ਟੋਹਨੀ। ਮੋਹਿ ਅਨਾਥ ਪ੍ਰਿਅ ਨਾਥ, ਜਿਉ ਜਾਣੋ ਤਿਉ ਰਖੋ। ਚਤੁਰਾਈ ਮੋਹਿ ਨਾਹਿ ਰਿਝਾਵੋ ਕਹਿ ਮੁਖੋਂ। ਨਾ ਚਤੁਰ ਸੁਘਰ ਸੁਜਾਨ ਬੇਤੀ, ਮੋਹਿ ਨਿਰਗੁਣ ਗੁਣ ਨਹੀਂ। ਨਾ ਰੂਪ ਧੂਪ ਨਾ ਨੈਣ ਬੰਕੇ, ਜਾਂ ਭਾਵੈ ਤਾਂ ਰਖ ਤੁਹੀ। ਜੈ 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 ਅੰਪੈ ਸਗਲ ਜਾ ਕੋ, ਕਰੁਣਾ ਪਤ ਗਤ ਕਿਨ ਲਖੋ। ਨਾਨਕ ਭਇੰਪੈ ਸੇਵ ਸੇਵਕ, ਜਿਉ ਜਾਣੋ ਤਿਉ ਮੋਹਿ ਰਖੋ। ਮੋਹਿ ਮਛੁਲੀ ਤੁਮ ਨੀਰ, ਤੁਝ ਬਿਨ ਕਿਉ ਸਰੈ। ਮੋਹਿ ਚਾਤ੍ਰਿਕ ਤੁਮ ਬੂੰਦ, ਤ੍ਰਿਪਤੋਂ ਮੁਖ ਪਰੈ। ਮੁਖ ਪਰੈ ਹਰੈ ਪਿਆਸ ਮੇਰੀ, ਜੀ ਹੀਆ ਪ੍ਰਾਨ ਪਤੇ। ਲਾਡਲੇ ਲਾਡ ਲਡਾਏ ਸਭ ਮੈਂ, ਮਿਲ ਹਮਾਰੀ ਹੋਏ ਗਤੇ। ਚੀਤ ਚਿਤਵੋਂ ਮਿਟ ਅੰਧਾਰੇ, ਜਿਉ ਆਸ ਚਕਵੀ ਦਿਨ ਚਰੈ। ਨਾਨਕ ਭਇੰਪੈ ਪ੍ਰਿਅ ਸੰਗ ਮੇਲੀ, ਮਛੁਲੀ ਨੀਰ ਨਾ ਵਿਸਰੈ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ।
ਸੋਹੇ ਬੰਕ ਦੁਆਰ ਸਗਲਾ ਬਨ ਹਰਾ। ਹਰ ਹਰਾ ਸੁਆਮੀ ਸੁਖਾਂ ਗਾਮੀ, ਆਨੰਦ ਮੰਗਲ ਰਸ ਘਣਾ। ਨਵਲ ਨਵਤਨ ਨਹਾ ਬਾਲਾ, ਕਵਨ ਰਸਨਾ ਗੁਣ ਭਣਾ। ਮੇਰੀ ਸੇਜ ਸੋਹੀ ਦੇਖ ਮੋਹੀ, ਸਗਲ ਸੰਸਾ ਦੁਖ ਹਰਾ। ਨਾਨਕ ਪਇ ਮੇਰੀ ਆਸ ਪੂਰੀ, ਮਿਲੇ ਸੁਆਮੀ ਅਪਰੰਪਰਾ। ਬਿਲਾਵਲ ਮਹਿਲਾ ਪੰਜਵਾਂ। ਸ਼ੰਤ ਮੰਗਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ। ਸੁੰਦਰ ਸ਼ਾਂਤ ਦਇਆਲ ਪ੍ਰਭ, ਸਰਬ ਸੁਖਾਂ ਨਿਧ ਪੀਓ। ਸੁਖ ਸਾਗਰ ਪ੍ਰਭ ਭੇਟੈ, ਨਾਨਕ ਸੁਖੀ ਹੋਤ ਏ ਜੀਉ। ਸ਼ੰਤ। ਸੁਖ ਸਾਗਰ ਪ੍ਰਭ ਪਾਈਐ, ਜਬ ਹੋਵੈ ਭਾਗੋ RAM। ਮਾਨਨ ਮਾਨ ਵੰਜਾਈਐ, ਹਰ ਚਰਣੀ ਲਾਗੋ RAM। ਛੋੜ ਸਿਆਣਪ ਚਾਤੁਰੀ, ਦੁਰਮਤ ਬੁੱਧ ਤਿਆਗੋ RAM। Nanak ਪਉ ਸ਼ਰਣਾਈ RAM ਰਾਇ, ਥਿਰ ਹੋਏ ਸੁਹਾਗੋ RAM। ਸੋ ਪ੍ਰਭ ਤਜ ਕਤ ਲਾਗੀਐ, ਜਿਸ ਬਿਨ ਮਰ ਜਾਈਐ RAM। ਲਾਜ ਨ ਆਵੈ ਅਗਿਆਨ ਮਤੀ, ਦੁਰਜਨ ਬਿਰਮਾਈਐ RAM। ਪਤਿਤ ਪਾਵਨ ਪ੍ਰਭ ਤਿਆਗ ਕਰੇ, ਕਹੋ ਕਤ ਠਹਿਰਾਈਐ RAM। Nanak ਭਗਤ ਭਾਉ ਕਰ ਦਇਆਲ ਕੀ, ਜੀਵਨ ਪਦ ਪਾਈਐ RAM। Shri Gopal ਨ ਉਚਰੈ, ਬਲ ਗਈਏ ਦੋ ਚਾਰਨ ਰਸਨਾ RAM। ਪ੍ਰਭ ਭਗਤ ਵਛਲ ਨਾ ਸੇਵਹੀ, ਕਾਇਆ ਕਾਕ ਗ੍ਰਸਨਾ RAM। ਭ੍ਰਮ ਮੋਹੀ ਦੂਖ ਨਾ ਜਾਣਹੀ, ਕੋਟ ਜੋਨੀ ਬਸਨਾ RAM। Nanak ਬਿਨ ਹਰ ਅਵਰ ਜੇ ਚਾਹਨਾ, ਵਿਸ਼ਟਾ ਕਿਮ ਭਸਮਾ RAM। ਲਾਏ ਬਿਰਹੋ ਭਗਵੰਤ ਸੰਗੇ, ਹੋਏ ਮਿਲ ਬੈਰਾਗਨ RAM। ਚੰਦਨ ਚੀਰ ਸੁਗੰਧ ਰਸਾ, ਹਉਮੈ ਬਿਖ ਤਿਆਗਨ RAM। ਈਤ ਊਤ ਨਾ ਡੋਲੀਐ, ਹਰ ਸੇਵਾ ਜਾਗਨ RAM। Nanak ਜਿਨ ਪ੍ਰਭ ਪਾਇਆ ਆਪਣਾ, ਸਾ ਅਟਲ ਸੁਹਾਗਨ RAM। Bilawal ਮਹਿਲਾ ਪੰਜਵਾਂ। ਹਰ ਖੋਜੋ ਵਡ ਭਾਗੀ ਹੋ, ਮਿਲ ਸਾਧੂ ਸੰਗੇ RAM। ਗੁਣ ਗੋਵਿੰਦ ਸਦ ਗਾਈਐ, ਪਾਰ ਬ੍ਰਹਮ ਕੈ ਰੰਗੇ RAM।
ਸੋ ਪ੍ਰਭ ਸਦ ਹੀ ਸੇਵੀਐ, ਪਾਈਐ ਫਲ ਮੰਗੇ RAM। Nanak ਪ੍ਰਭ ਸ਼ਰਣਾਗਤੀ, ਜਪ ਅੰਤ ਤਰੰਗੇ RAM। ਇਕ ਤਿਲ ਪ੍ਰਭੂ ਨਾ ਵਿਸਰੈ, ਜਿਨ ਸਭ ਕਿਛ ਦੀਨਾ RAM। ਵਡਭਾਗੀ ਮੇਲਾਵੜਾ, ਗੁਰਮੁਖ ਪਿਰ ਚੀਨਾ RAM। ਬਾਂਹ ਪਕੜ ਤਮ ਤੇ ਕਾਢਿਆ, ਕਰ ਆਪਣਾ ਲੀਨਾ RAM। ਨਾਮ ਜਪਤ ਨਾਨਕ ਜੀਵੈ, ਸੀਤਲ ਮਨ ਸੀਨਾ RAM। ਕਿਆ ਗੁਣ ਤੇਰੇ ਕਹਿ ਸਕੂੰ, ਪ੍ਰਭ ਅੰਤਰ ਜਾਮੀ RAM। ਸਿਮਰ ਸਿਮਰ ਨਾਰਾਇਣ, ਭੈ ਪਾਰ ਗਰਾਮੀ RAM। ਗੁਣ ਗਾਵਤ ਗੋਵਿੰਦ ਕੇ, ਸਭ ਇਛ ਪੁਜਾਮੀ RAM। Nanak ਉਧਰੇ ਜਪ ਹਰੇ, ਸਭਹੂ ਕਾ ਸੁਆਮੀ RAM। ਰਸ ਭਿੰਨਿਅੜੇ ਆਪਣੇ RAM ਸੰਗੇ, ਸੇ ਲੋਇਣ ਨੀਕੇ RAM। ਪ੍ਰਭ ਪੇਖਤ ਇੱਛਾ ਪੁੰਨੀਆ, ਮਿਲ ਸਾਜਨ ਜੀ ਕੇ RAM। ਅੰਮ੍ਰਿਤ ਰਸ ਹਰ ਪਾਇਆ, ਵਿਖਿਆ ਰਸ ਫੀਕੇ RAM। Nanak ਜਲ ਜਲਹਿ ਸਮਾਇਆ, ਜੋਤੀ ਜੋਤ ਮੀਕੇ RAM। Bilawal ਕੀ ਵਾਰ ਮਹਿਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹਿਲਾ ਚੌਥਾ। ਹਰ ਉਤਮ ਹਰ ਪ੍ਰਭ ਗਾਵਿਆ, ਕਰ ਨਾਦ ਬਿਲਾਵਲ ਰਾਗ। ਉਪਦੇਸ਼ Guru ਸੁਣ ਮੰਨਿਆ, ਧੁਰ ਮਸਤਕ ਪੂਰਾ ਭਾਗ। ਸਭ ਦਿਨਸ ਰੈਣ ਗੁਣ ਉਚਰੈ, ਹਰ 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 ਉਰ ਲਿਵ ਲਾਗ। ਸਭ ਤਨ ਮਨ ਹਰਿਆ ਹੋਇਆ, ਮਨ ਖਿੜਿਆ ਹਰਿਆ ਬਾਗ। ਅਗਿਆਨ ਅੰਧੇਰਾ ਮਿਟ ਗਿਆ, ਗੁਰ ਚਾਨਣ ਗਿਆਨ ਚਿਰਾਗ। ਜਨ ਨਾਨਕ ਜੀਵੈ ਦੇਖ ਹਰ, ਇਕ ਨਿਮਖ ਘੜੀ ਮੁਖ ਲਾਗ। ਮਹਿਲਾ ਤੀਜਾ। ਬਿਲਾਵਲ ਤਬ ਹੀ ਕੀਜੀਐ, ਜਬ ਮੁਖ ਹੋਵੈ ਨਾਮ। ਰਾਗ ਨਾਦ ਸ਼ਬਦ ਸੋਹਣੇ, ਜਾਂ ਲਾਗੈ ਸਹਿਜ ਧਿਆਨ। ਰਾਗ ਨਾਦ ਛੋੜ ਹਰ ਸੇਵੀਐ, ਤਾਂ ਦਰਗਾਹ ਪਾਈਐ ਮਾਨ। ਨਾਨਕ ਗੁਰਮੁਖ ਬ੍ਰਹਮ ਵਿਚਾਰੀਐ, ਚੂਕੈ ਮਨ ਅਭਿਮਾਨ। ਪੌੜੀ। ਤੂੰ ਹਰ ਪ੍ਰਭ ਆਪ ਅਗੰਮ ਹੈ, ਸਭ ਤੁਧ ਉਪਾਇਆ। ਤੂੰ ਆਪੇ ਆਪ ਵਰਤਦਾ, ਸਭ ਜਗਤ ਸਬਾਇਆ। ਤੁਧ ਆਪੇ ਤਾੜੀ ਲਾਈਐ, ਆਪੇ ਗੁਣ ਗਾਇਆ। ਹਰ ਧਿਆਵੋ ਭਗਤੋ ਦਿਨਸ ਰਾਤ, ਅੰਤ ਲੈ ਛਡਾਇਆ।
ਜਿਨ ਸੇਵਿਆ ਤਿਨ ਸੁਖ ਪਾਇਆ, ਹਰ ਨਾਮ ਸਮਾਇਆ। ਸ਼ਲੋਕ ਮਹਿਲਾ ਤੀਜਾ। ਦੂਜੈ ਭਾਏ ਬਿਲਾਵਲ ਨਾ ਹੋਵਈ, ਮਨਮੁਖ ਥਾਇ ਨ ਪਾਏ। ਪਾਖੰਡ ਭਗਤ ਨਾ ਹੋਵਈ, ਪਾਰ ਬ੍ਰਹਮ ਨਾ ਪਾਇਆ ਜਾਏ। ਮਨ ਹਠ ਕਰਮ ਕਮਾਵਣੇ, ਥਾਇ ਨ ਕੋਈ ਪਾਏ। ਨਾਨਕ ਗੁਰਮੁਖ ਆਪ ਵਿਚਾਰੀਐ, ਵਿੱਚੋਂ ਆਪ ਗਵਾਏ। ਆਪੇ ਆਪ ਪਾਰ ਬ੍ਰਹਮ ਹੈ, ਪਾਰ ਬ੍ਰਹਮ ਵਸਿਆ ਮਨ ਆਏ। ਜੰਮਣ ਮਰਣਾ ਕਟਿਆ, ਜੋਤੀ ਜੋਤ ਮਿਲਾਏ। ਮਹਿਲਾ ਤੀਜਾ। ਬਿਲਾਵਲ ਕਰਿਓ ਤੁਮ ਪਿਆਰਿਓ, ਏਕਸ ਸਿਉ ਲਿਵ ਲਾਇ। ਜਨਮ ਮਰਨ ਦੁਖ ਕਟੀਐ, ਸੱਚੇ ਰਹੈ ਸਮਾਇ। ਸਦਾ ਬਿਲਾਵਲ ਆਨੰਦ ਹੈ, ਜੇ ਚੱਲੈ ਸਤਿਗੁਰ ਭਾਇ। ਸਤ ਸੰਗਤੀ ਬਹਿ ਭਾਉ ਕਰ, ਸਦਾ ਹਰ ਕੇ ਗੁਣ ਗਾਏ। ਨਾਨਕ ਸੇ ਜਨ ਸੋਹਣੇ, ਜੇ ਗੁਰਮੁਖ ਮੇਲ ਮਿਲਾਏ। ਪੌੜੀ। ਸਭਨਾ ਜੀਆਂ ਵਿੱਚ ਹਰ ਆਪ, ਸੋ ਭਗਤਾਂ ਕਾ ਮਿਤ ਹਰ। ਸਭ ਕੋਈ ਹਰ ਕੈ ਵਸ, ਭਗਤਾਂ ਕੈ ਆਨੰਦ ਘਰ। ਹਰ ਭਗਤਾਂ ਕਾ ਮੇਲੀ ਸਰਬੱਤ, ਸੋ ਨਿਸੁਲ ਜਨ ਤੰਗ ਧਰ। ਹਰ ਸਭਨਾ ਕਾ ਹੈ ਖਸਮ, ਸੋ ਭਗਤ ਜਨ ਚਿਤ ਕਰ। ਤੁਧ ਅੱਪੜ ਕੋਇ ਨ ਸਕੈ, ਸਭ ਝਖ ਝਖ ਪਵੈ ਝੜ। ਸ਼ਲੋਕ ਮਹਿਲਾ ਤੀਜਾ। ਬ੍ਰਹਮ ਬਿੰਦੈ ਤੇ ਬ੍ਰਾਹਮਣਾ, ਜੇ ਚੱਲੈ ਸਤਿਗੁਰ ਭਾਇ। ਜਿਨ ਕੈ ਹਿਰਦੈ ਹਰ ਵਸੈ, ਹਉਮੈ ਰੋਗ ਗਵਾਏ। ਗੁਣ ਰਵੈ ਗੁਣ ਸੰਗ੍ਰਹਿ, ਜੋਤੀ ਜੋਤ ਮਿਲਾਏ। ਇਸ ਜੁਗ ਮੈਂ ਵਿਰਲੇ ਬ੍ਰਾਹਮਣ, ਬ੍ਰਹਮ ਬਿੰਦੈ ਚਿਤ ਲਾਏ। ਨਾਨਕ ਜਿਨ ਕੋ ਨਦਰ ਕਰੇ ਹਰ ਸੱਚਾ, ਸੇ ਨਾਮ ਰਹੈ ਲਿਵ ਲਾਏ।